Channel Des Duaaba ਤੇ ਲੋਕ ਗੀਤਾਂ ਨੂੰ ਸੁਣਨ ਅਤੇ ਪਸੰਦ ਕਰਨ ਵਾਲੇ ਸਾਰੇ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਗੁਰਮੀਤ ਕੌਰ ਸੰਧਾ ਤੁਹਾਡੇ ਰੂਬਰੂ ਹਾਂ ਅੱਜ ਇੱਕ ਨਿਵੇਕਲੀ ਕਿਸਮ ਦਾ ਬਾਰਾਂ ਮਾਹ ਲੈ ਕੇ। ਬਾਰਾਂ ਮਾਹ ਨਾ ਕਹੋ, ਇਹਨੂੰ ਅਸੀਂ ਨੌ ਮਾਹ ਕਹਾਂਗੇ ਕਿਉਂਕਿ ਇਹਦੇ ਵਿੱਚ ਨੌ ਮਹੀਨੇ ਹੀ ਗਿਣੇ ਜਾਣਗੇ, ਤਾਂ ਮੈਂ ਕੋਈ ਭੂਮਿਕਾ ਨਹੀਂ ਬੰਨ੍ਹਦੀ। ਲਓ ਸੁਣੋ ਨੌ ਮਾਹ। ਚੜ੍ਹਿਆ ਚੇਤ ਮਹੀਨਾ ਨੀ ਨਾਜੋ ਗੋਰੀਏ, ਤੇਰਾ ਕੀ ਮਨ ਲੋਚੇ ਨੀ ਵਈ ਮਣੇ। ਸਾਨੂੰ ਕਾਂਟੇ ਕੜਾ ਦੇ ਵੇ ਮਾਹੀ ਮੇਰੀਆ, ਸੋਹਣੀ ਜੜਤ ਜੜਾ ਦੇ ਵੇ ਵਈ ਮੀਆਂ। ਕਾਂਟੇ ਕਿਥੋਂ ਕੜਾਈਏ ਨੀ ਨਾਜੋ ਗੋਰੀਏ, ਨਾ ਘਰ ਹਾੜੀ ਨਾ ਸੋਹਣੀ ਨੀ ਵਈ ਮਣੇ। ਤੂੰ ਬੜਾ ਚਤਰ ਸੋਹਣੀ ਦਾ ਵੇ ਮਾਹੀ ਮੇਰਿਆ, ਤੇਰੀ ਕਿਨ ਮਤ ਮਾਰੀ ਵੇ ਵਈ ਮੀਆਂ। ਇੱਕ ਕਮਲ ਪਾਬੋ ਨੀ ਨਾਜੋ ਗੋਰੀਏ, ਦੂਜੀ ਤੈਂ ਮਤ ਮਾਰੀ ਨੀ ਵਈ ਮਣੇ। ਚੜ੍ਹਿਆ ਵਿਸਾਖ ਮਹੀਨਾ ਨੀ ਨਾਜੋ ਗੋਰੀਏ, ਤੇਰਾ ਕੀ ਮਨ ਲੋਚੇ ਨੀ ਵਈ ਮਣੇ। ਇੱਕ ਗੰਨੇ ਦੀ ਗਨੇਰੀ ਵੇ ਮਾਹੀ ਮੇਰਿਆ, ਦੂਜੇ ਲਾਲ ਨਰੰਗੀਆਂ ਵੇ ਵਈ ਮੀਆਂ।
ਲੈ ਲਾ ਗੰਨੇ ਦੀ ਗਨੇਰੀ ਨੀ ਨਾਜੋ ਗੋਰੀਏ, ਹੈ ਨਹੀਂ ਲਾਲ ਨਾਰੰਗੀਆਂ ਨੀ ਵਈ ਮਣੇ। ਤੂੰ ਬੜਾ ਚਤਰ ਸੁਣੀਦਾ ਵੇ ਮਾਹੀ ਮੇਰਿਆ, ਤੇਰੀ ਕਿਨ ਮਤ ਮਾਰੀ ਵੇ ਵਈ ਮੀਆਂ। ਇੱਕ ਕਮਲ ਪਾਬੋ ਨੀ ਨਾਜੋ ਗੋਰੀਏ, ਦੂਜੀ ਤੈਂ ਮਤ ਮਾਰੀ ਨੀ ਵਈ ਮਣੇ। ਚੜ੍ਹਿਆ ਜੇਠ ਮਹੀਨਾ ਨੀ ਨਾਜੋ ਗੋਰੀਏ, ਤੇਰਾ ਕੀ ਮਨ ਲੋਚੇ ਨੀ ਵਈ ਮਣੇ। ਇੱਕ ਝਾਲਰ ਪੱਖੀ ਵੇ ਮਾਹੀ ਮੇਰਿਆ, ਦੂਜਾ ਲਰੀਆ ਦਵਟਾ ਵੇ ਵਈ ਮੀਆਂ। ਲੈ ਲਾ ਝਾਲਰ ਪੱਖੀ ਨੀ ਨਾਜੋ ਗੋਰੀਏ, ਹੈ ਨਹੀਂ ਲਰੀਆ ਡਵਟਾ ਨੀ ਵਈ ਮਣੇ। ਤੂੰ ਬੜਾ ਚਤਰ ਸੁਣੀਦਾ ਵੇ ਮਾਹੀ ਮੇਰਿਆ, ਤੇਰੀ ਕਿਨ ਮਤ ਮਾਰੀ ਵੇ ਵਈ ਮੀਆਂ। ਇੱਕ ਕਮਲ ਪਾਬੋ ਨੀ ਨਾਜੋ ਗੋਰੀਏ, ਦੂਜੀ ਤੈਂ ਮਤ ਮਾਰੀ ਨੀ ਵਈ ਮਣੇ।
ਚੜ੍ਹਿਆ ਹਾੜ ਮਹੀਨਾ ਨੀ ਨਾਜੋ ਗੋਰੀਏ, ਤੇਰਾ ਕੀ ਮਨ ਲੋਚੇ ਨੀ ਵੇ ਮਣੇ। ਇੱਕ ਪੱਕਾ ਪਰੌਂਠਾ ਵੇ ਮਾਹੀ ਮੇਰਿਆ, ਦੂਜਾ ਅੰਬ ਅਚਾਰੀ ਵੇ ਵੇ ਮੀਆਂ। ਖਾ ਲੈ ਪੱਕਾ ਪਰੌਂਠਾ ਨੀ ਨਾਜੋ ਗੋਰੀਏ, ਹੈ ਨਹੀਂ ਅੰਬ ਅਚਾਰੀ ਨੀ ਵੇ ਮਣੇ। ਤੂੰ ਬੜਾ ਚਤਰ ਸੁਣੀਂਦਾ ਵੇ ਮਾਹੀ ਮੇਰਿਆ, ਤੇਰੀ ਕਿਨ ਮਤ ਮਾਰੀ ਵੇ ਵੇ ਮੀਆਂ। ਇੱਕ ਕਮਲ ਪਾਬੋ ਨੀ ਨਾਜੋ ਗੋਰੀਏ, ਦੂਜੀ ਤੈਂ ਮਤ ਮਾਰੀ ਨੀ ਵੇ ਮਣੇ। ਚੜ੍ਹਿਆ ਸਾਉਣ ਮਹੀਨਾ ਨੀ ਨਾਜੋ ਗੋਰੀਏ, ਤੇਰਾ ਕੀ ਮਨ ਲੋਚੇ ਨੀ ਵੇ ਮਣੇ। ਇੱਕ ਸਾਗ ਸਰੋਂ ਦਾ ਵੇ ਮਾਹੀ ਮੇਰਿਆ, ਦੂਜਾ ਮੱਖਣੇ ਦਾ ਪੇੜਾ ਵੇ ਵੇ ਮੀਆਂ। ਖਾ ਲੈ ਸਾਗ ਸਰੋਂ ਦਾ ਨੀ ਨਾਜੋ ਗੋਰੀਏ, ਹੈ ਨੀ ਮੱਖਣੇ ਦਾ ਪੇੜਾ ਨੀ ਵੇ ਮਣੇ। ਤੂੰ ਬੜਾ ਚਤਰ ਸੁਣੀਂਦਾ ਵੇ ਮੇਰੀ ਤੇਰੀ ਕਿਨ ਮਤ ਮਾਰੀ ਵੇ ਵਈ ਮੀਆਂ। ਇੱਕ ਕਮਲ ਭਾਬੋ ਨੀ ਨਾਜੋ ਗੋਰੀਏ, ਦੂਜੀ ਤੈਂ ਮਤ ਮਾਰੀ ਨੀ ਵਈ ਮਣੇ। ਗੀਤ ਅਜੇ ਰਹਿੰਦਾ ਏ ਤੇ ਮੇਰਾ ਸਾਹ ਥੋੜ੍ਹਾ ਜਿਹਾ ਚੜ੍ਹਨ ਲੱਗ ਗਿਆ, ਤੇ ਬਾਕੀ ਜਿੰਨੇ ਮਹੀਨੇ ਰਹਿ ਗਏ ਆ ਤੁਹਾਨੂੰ ਮੈਂ ਬਾਅਦ ਚ ਸੁਣਾਉਂਦੀ ਹਾਂ। ਮੈਂ ਥੋੜ੍ਹਾ ਸਾਹ ਲੈ ਲਵਾਂ, ਤਾਂ ਫਿਰ ਮਿਲਦੇ ਹਾਂ।